Hello everyone, welcome back to Sps Talks. Hi, this is Kamaljit Kaur, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦਾ ਜਿਹੜਾ ਸਾਡਾ ਚਰਚਾ ਦਾ ਵਿਸ਼ਾ ਰਹੇਗਾ, ਉਹ ਹੈ ਵਿਆਕਰਨ ਦੇ ਭਾਗ। ਵਿਆਕਰਨ ਦੇ ਕਿੰਨੇ ਭਾਗ ਹੁੰਦੇ ਹਨ? ਵਿਆਕਰਨ ਦੇ ਵਿੱਚ ਚਾਰ ਭਾਗ ਹੁੰਦੇ ਹਨ। ਨੰਬਰ 1 ਵਰਨਬੋਧ, ਨੰਬਰ 2 ਸ਼ਬਦਬੋਧ, ਨੰਬਰ 3 ਵਾਕਬੋਧ ਅਤੇ ਨੰਬਰ 4 ਹੈ ਅਰਥਬੋਧ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਵਰਨਬੋਧ। ਵਿਆਕਰਨ ਦੇ ਜਿਸ ਭਾਗ ਵਿੱਚ ਵਰਨਾਂ ਦੀ ਵਿਸਥਾਰ ਸਹਿਤ ਵਿਆਖਿਆ ਕੀਤੀ ਜਾਂਦੀ ਹੋਵੇ, ਉਸ ਨੂੰ ਕਿਹਾ ਜਾਂਦਾ ਹੈ ਵਰਨਬੋਧ। ਇਸ ਦੇ ਵਿੱਚ ਵਰਨਾਂ ਦੀ ਵੰਡ, ਵਰਨ ਵਿਚਾਰ, ਲਗਾ ਮਾਤਰਾਵਾਂ ਤੇ ਲਗਾਖਰ ਤੇ ਦੂਤ ਅੱਖਰਾਂ ਦੀ ਵਿਆਖਿਆ ਕੀਤੀ ਜਾਂਦੀ ਹੈ। ਨੰਬਰ 2 ਤੇ ਆਉਂਦਾ ਹੈ ਸ਼ਬਦਬੋਧ। ਵਿਆਕਰਨ ਦੇ ਜਿਸ ਭਾਗ ਵਿੱਚ ਸ਼ਬਦਾਂ ਦੀ ਵਿਆਖਿਆ ਵਿਸਤਾਰ ਸਹਿਤ, ਮੀਨਸ ਕਿ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੋਵੇ, ਉਸ ਨੂੰ ਸ਼ਬਦ ਬੋਧ ਕਿਹਾ ਜਾਂਦਾ ਹੈ। ਇਸ ਦੇ ਵਿੱਚ ਸ਼ਬਦਾਂ ਦੀ ਬਣਤਰ, ਸ਼ਬਦਾਂ ਦੀ ਰਚਨਾ, ਸ਼ਬਦ ਸ਼੍ਰੇਣੀ, ਸ਼ਬਦ ਰੂਪਾਂਤਰ ਅਤੇ ਸ਼ਬਦਾਂ ਦੇ ਅਰਥਾਂ ਦੀ ਵਿਸਥਾਰ ਸਹਿਤ, ਮੀਨਸ ਕਿ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਜਾਂਦੀ ਹੈ। ਨੰਬਰ 3 ਤੇ ਆਉਂਦਾ ਹੈ ਸਾਡਾ ਵਾਕਬੋਧ। ਇਸ ਵਿੱਚ ਵਿਆਕਰਨ ਦੇ ਜਿਸ ਭਾਗ ਵਿੱਚ ਵਾਕਬੋਧ ਬਾਰੇ ਵਿਸਥਾਰ ਸਹਿਤ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਜਾਂਦੀ ਹੋਵੇ, ਉਹ ਹੁੰਦਾ ਹੈ ਵਾਕਬੋਧ। ਇਸ ਵਿੱਚ ਵਾਕਾਂ ਦੀ ਬਣਤਰ, ਵਾਕਾਂ ਦੀ ਵੰਡ, ਵਾਕ ਵਟਾਂਦਰਾ, ਵਿਸ਼ਰਾਮ ਚਿੰਨ੍ਹ ਅਤੇ ਉਹਨਾਂ ਦੇ ਨਿਯਮਾਂ ਦੀ ਵਿਆਖਿਆ ਕੀਤੀ ਜਾਂਦੀ ਹੈ। ਨੰਬਰ 4 ਤੇ ਆਉਂਦਾ ਹੈ ਅਰਥਬੋਧ। ਵਿਆਕਰਨ ਦੇ ਜਿਸ ਭਾਗ ਵਿੱਚ ਵਾਕਾਂ ਦੇ ਅਰਥ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੋਵੇ, ਉਹ ਹੈ ਅਰਥਬੋਧ। ਇਸ ਵਿੱਚ ਵਾਕ ਅੰਸ਼, ਮੁਹਾਵਰੇ, ਅਖਾਣ ਅਤੇ ਇਹਨਾਂ ਦੇ ਭਾਵ ਅਤੇ ਇਹਨਾਂ ਦੇ ਅਰਥ ਦੀ ਜਾਣਕਾਰੀ ਦਿੱਤੀ ਜਾਂਦੀ ਹੋਵੇ, ਉਹ ਹੁੰਦਾ ਹੈ ਅਰਥਬੋਧ। ਜਲਦ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।